ਲਓ ਵੀ ਮਿੱਤਰੋ, ਡੌਲੇ ਤਾਂ ਬੜੇ ਬਣਾ ਲਏ, ਪਰ ਕਹਿੰਦੇ ਵੀ ਆ ਕਾਲਰ ਮਸਲ ਸਾਨੂੰ ਬਹੁਤ ਸੋਹਣਾ ਲੱਗਦਾ। ਜਦੋਂ ਸ਼ਰਟ ਟੀ-ਸ਼ਰਟ ਪਾਈ ਹੋਵੇ ਨਾ, ਮੋਢੇ ਉੱਠਦੇ ਜਾਣ, ਪਹਾੜੀ ਵਾਂਗੂ ਬੜੇ ਘੈਂਟ ਲੱਗਦੇ ਆ। ਸੋ ਅੱਜ ਇਹਦੀ ਇੱਕ ਐਕਸਰਸਾਈਜ਼ ਦੱਸਣੀ ਆ ਕਾਲਰ ਮਸਲ ਦੀ, ਜਿਹਨੂੰ ਵੀ ਕਹਿੰਦੇ ਆ ਟ੍ਰੈਪੀਜ਼ੀਅਸ। ਵੱਡਾ ਮਸਲ ਹੁੰਦਾ। ਇੱਥੇ ਫੋਟੋ ਲਾ ਕੇ ਦੱਸ ਦੂੰਗਾ ਵੀ ਕਿਵੇਂ ਦਾ ਇਹ ਹੁੰਦਾ ਤੇ ਟ੍ਰੇਨਿੰਗ ਕਿਵੇਂ ਕਰਨੀ ਆ। ਦੇਖੋ, ਜਿੰਮ 'ਚ ਹਰੇਕ 'ਚ ਹੁੰਦੀ ਆ ਸਮਿਥ ਮਸ਼ੀਨ ਆਹ, ਠੀਕ ਆ, ਜੁਗਾੜ ਜਿਹਾ ਤੁਹਾਨੂੰ ਦੇਖ ਲਓ, ਤੁਹਾਨੂੰ ਪਤਾ ਹੀ ਹੋਣਾ ਵਾ। ਤੇ ਇਹਨੂੰ ਤੁਸੀਂ ਕੀ ਕਰਨਾ, ਇਹਦੇ 'ਚ ਚਾਲੀ ਕਿਲੋ weight ਪਾ ਲਿਓ, ਵੀਹ ਇੱਧਰ, ਵੀਹ ਇੱਧਰ। ਜੇ ਸਾਲ ਡੇਢ ਸਾਲ ਹੋ ਗਿਆ ਐਕਸਰਸਾਈਜ਼ ਲਾਉਂਦੇ ਨੂੰ ਤਾਂ ਲਾਉਣੀ ਆ, ਠੀਕ ਆ। ਤੇ ਕਰਨਾ ਕੀ ਆ, ਇੱਥੇ ਬਰਾਬਰ ਖੜ ਕੇ ਹੱਥ ਐ ਸਿੱਧੇ ਕਰ ਲੈਣੇ, ਜਿੱਥੇ ਪੈਂਦੇ ਆ ਉੱਥੇ ਜਾ ਕੇ ਪਾ ਲਓ, ਕੋਈ ਵਾਈਡ ਪਾਉਣ ਦੀ ਲੋੜ ਨਹੀਂ ਹੱਥ, ਕੋਈ ਕਲੋਜ਼ ਪਾਉਣ ਦੀ ਲੋੜ ਨਹੀਂ। ਤੇ ਫਿਰ ਇਹਨੂੰ ਚੱਕ ਲਓ ਰਾਡ ਨੂੰ ਐਵੇਂ ਕਰਕੇ, ਤੇ ਉਹ ਤੋਂ ਬਾਅਦ ਤੁਸੀਂ ਰੇਂਜ ਆਫ ਮੋਸ਼ਨ ਦੇਖਿਓ ਹੁਣ, ਪੂਰਾ ਕੰਨਾਂ ਤੱਕ ਲੈ ਕੇ ਆ ਕੇ ਇੱਕ ਸੈਕਿੰਡ ਹੋਲਡ ਤੇ ਥੱਲੇ, ਇੱਕ ਸੈਕਿੰਡ ਹੋਲਡ ਤੇ ਥੱਲੇ, ਪੱਚੀ ਤੋਂ ਤੀਹ ਰੈਪ ਤੁਸੀਂ ਐ ਲਾਉਣੇ ਆ। ਤੇ ਉਹ ਤੋਂ ਬਾਅਦ ਤੁਸੀਂ ਰੈਸਟ ਕਰਨੀ ਆ ਤੇ ਤਿੰਨ ਸੈੱਟ ਦੇ ਲਾਉਣੇ ਆ। ਉਹਦੇ ਵਰਕਆਊਟ ਚ ਐਡ ਕਰਿਓ। ਜਾਂਦੇ ਜਾਂਦੇ ਇਹਦੇ ਤਿੰਨ ਸੈੱਟ ਜ਼ਰੂਰ ਲਾ ਕੇ ਜਾਇਓ, ਦੇਖਿਓ ਕਾਲਰ ਮਸਲ ਕਿਵੇਂ ਨਿਕਲਦਾ ਤੁਹਾਡਾ, ਐਨ ਪੂਰਾ ਉੱਭਰ ਕੇ ਆਊ ਬਾਹਰ ਨੂੰ। ਸੋ ਕਰੋ ਟਰਾਈ ਤੇ ਫਿਰ ਦੱਸਿਓ।